ਕੋਈ ਹੋਰ ਕਿ ਕੋਈ ਨਾ ਅੱਟਰੀ ਹੋਇਆ ਜੀ ਅੱਜ ਤਰਨਤਾਰਨ ਵਿਖੇ ਦੋ ਫਾਇਰਿੰਗ ਇਨਸੀਡੈਂਟਸ ਹੋਏ ਸੀਗੇ ਸਭ ਤੋਂ ਪਹਿਲਾਂ ਤਕਰੀਬਨ ਸਾਢੇ 9 ਵਜੇ ਸਵੇਰੇ ਜਿਹੜਾ ਡਾਕਟਰ ਚੋਪੜਾ ਦਾ ਕਲੀਨਿਕ ਹੈਗਾ ਪਿੱਖੇ ਵਿੰਡ ਵਿਖੇ ਉਹਨਾਂ ਦੇ ਘਰ ਦੇ ਸਾਹਮਣੇ ਫਾਇਰਿੰਗ ਹੋਈ ਹੈ ਤੇ ਕਿਸੇ ਨੂੰ ਇੰਜਰੀ ਨਹੀਂ ਆਈ ਪਰ ਉਹਨਾਂ ਦਾ ਜੋ ਕੇਸ ਸੀਗਾ ਉਹਦੇ ਚ ਪ੍ਰਭ ਦਾਸੂ ਵੱਲੋਂ ਉਹਨਾਂ ਨੂੰ ਇੱਕ ਰਿਕਸਟੋਰਸ਼ਨ ਕਾਲਾਈ ਹੋਈ ਸੀ ਜਿਹਦੇ ਉੱਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੀਗੀ ਉਸ ਤੋਂ ਬਾਅਦ 11:15 ਵਜੇ ਜਿਹੜਾ ਹੈਗਾ ਸੈਂਟ ਕਬੀਰ ਕਨਵੈਂਟ ਸਕੂਲ ਹੈ ਜਿਹੜਾ ਸਦਰ ਪੱਟੀ 'ਚ ਹੈ ਆ ਇੱਥੇ ਇਹਦੇ ਗੇਟ ਦੇ ਸਾਹਮਣੇ ਕਾਰਿੰਗ ਕੀਤੀ ਗਈ ਆ ਇਹਨਾਂ ਨੂੰ ਫੋਲੋ ਕਰਦੇ ਕਰਦੇ ਸਾਡੀ ਜਿਹੜੀ ਪੁਲਿਸ ਪਾਰਟੀ ਆ ਉਸਨੇ ਬਹੁਤ ਹੀ ਬਹਾਦਰੀ ਅਤੇ ਸੂਦਭੂਜ ਨਾਲ ਫੋਲੋ ਕਰਦੇ ਕਰਦੇ ਪਿੰਡ ਦਾਸੂਵਾਲ ਦੇ ਵਿੱਚ ਜਿਹੜਾ ਇੱਕ ਗੁਰਸਾਬ ਸਿੰਘ ਹੈ ਜੋ ਕਿ ਪ੍ਰਭ ਦਾਸੂਵਾਲ ਦਾ ਬੜਾ ক্লোਜ਼ ਅਸੋਸੀਏਟ ਵੀ ਆ ਤੇ ਨਜ਼ਦੀਕੀ ਰਿਸ਼ਤੇਦਾਰ ਵੀ ਹੈ ਉਹਦੇ ਘਰ ਨੂੰ ਘੇਰਾ ਪਾਇਆ ਪੁਲਿਸ ਨੇ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਵਾਰਨਿੰਗ ਦਿੱਤੀਆਂ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹਨਾਂ ਕੋਲ ਵੈਪਨਸ ਹੈਗੇ ਨੇ ਕਿ ਤੁਸੀਂ ਆਪਣੇ ਆਪ ਨੂੰ ਸਰੈਂਡਰ ਕਰ ਦਿਓ ਪਰ ਬਿਨਾ ਕਿਸੇ ਪ੍ਰੋਵੋਕੇਸ਼ਨ ਤੇ ਇਹਨਾਂ ਨੇ ਪੁਲਿਸ ਪਾਰਟੀ ਤੇ ਤਾਬੜ ਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ ਜਵਾਬੀ ਫਾਇਰਿੰਗ ਦੇ ਵਿੱਚ ਚਾਰ ਜਾਣੇ ਨੇ ਜੋ ਇਹਨਾਂ ਦੇ ক্লোਜ਼ ਅਸੋਸੀਏਟਸ ਨੇ ਗੁਰਗੇ ਨੇ ਜੋ ਇਹਨਾਂ ਦੇ ਉਹ ਇੰਜਰ ਹੋਏ ਅਤੇ ਦੋ ਬੰਦੇ ਜਿਹੜੇ ਨੇ ਉਹ ਮੌਕੇ ਤੋਂ ਫਰਾਰ ਹੋਏ ਜ਼ਿਆਦਾ ਵੀ ਹੋ ਸਕਦੇ ਨੇ ਇਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਆ ਇਹਨਾਂ ਚਾਰਾਂ ਦੇ ਜੀ ਇਹਨਾਂ ਚਾਰਾਂ ਦੇ ਨਾਮ ਹਨ ਰਣਦੀਪ ਸਿੰਘ ਗੁਰਜੰਟ ਸਿੰਘ ਜਗਸੀਰ ਸਿੰਘ ਅਤੇ ਮਲਕੀਤ ਸਿੰਘ ਮੌਕੇ ਤੋਂ ਆ ਤਿੰਨ ਨੇ ਜਿਹੜੇ ਵੈਪਨ ਰਿਕਵਰ ਕੀਤੇ ਗਏ ਨੇ ਤੇ ਹੋਰ ਵੈਪਨਸ ਦੀ ਭਾਲ ਜਾਰੀ ਹੈ ਤੁਸੀਂ ਦੇਖ ਸਕਦੇ ਹੋ ਛੋਨਾਖੜਾ ਜੀ ਵੈਪਨਸ ਦੀ ਭਾਲ ਜਾਰੀ ਹੈ ਹੋ ਸਕਦਾ ਸਾਨੂੰ ਉਮੀਦ ਹੈ ਕਿ ਹੋਰ ਵੈਪਨਸ ਦੀ ਰਿਕਵਰੀ ਹੋਵੇ ਤੇ ਇੱਕ ਪਿਸਟਲ 34 ਅਤੇ ਦੋ ਰਾਈਫਲ 12 ਬੋਰ ਐਂਡ 315 ਬੋਰ ਇਨਾ ਦੀ ਮੌਕੀ ਤੋਂ ਮੌਕੇ ਤੋਂ ਇਹਨਾਂ ਵੈਪਨ ਦੀ ਰਿਕਵਰੀ ਕੀਤੀ ਗਈ ਹੈ ਜਿਹੜੇ ਇੰਜਰਡ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ ਤੇ ਕਾਨੂੰਨ ਮੁਤਾਬਕ ਐਫ ਆਈ ਆਰ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਸਾਰਾ ਮਾਮਲਾ ਕੋਈ ਆ ਕਿ ਕਿਨ ਜੀ ਅੱਜ ਤਰਨ ਤਰਨ ਵਿਖੇ ਦੋ ਫਾਇਰਿੰਗ ਇਨਸੀਡੈਂਟਸ ਹੋਏ ਸੀਗੇ ਸਭ ਤੋਂ ਪਹਿਲਾਂ ਤਕਰੀਬਨ 9:30 ਵਜੇ ਸਵੇਰੇ ਜਿਹੜਾ ਡਾਕਟਰ ਚੋਪੜਾ ਦਾ ਕਲੀਨਿਕ ਹੈਗਾ ਪਿੱਖੀ ਵਿੰਡ ਵਿਖੇ ਉਹਨਾਂ ਦੇ ਘਰ ਦੇ ਸਾਹਮਣੇ ਫਾਇਰਿੰਗ ਹੋਈ ਹੈ ਤੇ ਕਿਸੇ ਨੂੰ ਇੰਜਰੀ ਨਹੀਂ ਆਈ ਪਰ ਉਹਨਾਂ ਦਾ ਜੋ ਕੇਸ ਸੀਗਾ ਉਹਦੇ ਚ ਪ੍ਰਭ ਦਾਸੂਵਾਲ ਵੱਲੋਂ ਉਹਨਾਂ ਨੂੰ ਇੱਕ ਐਕਸਟਰਸ਼ਨ ਕੋਲਾਈ ਹੋਈ ਸੀ ਜਿਹਦੇ ਉੱਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੀ ਉਸ ਤੋਂ ਬਾਅਦ 11:15 ਵਜੇ ਜਿਹੜਾ ਹੈਗਾ ਸੈਂਟ ਕਬੀਰ ਕਨਵੈਂਟ ਸਕੂਲ ਹੈ ਜਿਹੜਾ ਸਦਰ ਪੱਟੀ 'ਚ ਹੈ ਇੱਥੇ ਇਹਦੇ ਗੇਟ ਦੇ ਸਾਹਮਣੇ ਕਾਰਿੰਗ ਕੀਤੀ ਗਈ ਆ ਇਹਨਾਂ ਨੂੰ ਫੋਲੋ ਕਰਦੇ ਕਰਦੇ ਸਾਡੀ ਜਿਹੜੀ ਪੁਲਿਸ ਪਾਰਟੀ ਆ ਉਸਨੇ ਬਹੁਤ ਹੀ ਬਹਾਦਰੀ ਅਤੇ ਸੂਧਬੂਝ ਨਾਲ ਫੋਲੋ ਕਰਦੇ ਕਰਦੇ ਪਿੰਡ ਦਾਸੂਵਾਲ ਦੇ ਵਿੱਚ ਜਿਹੜਾ ਇੱਕ ਗੁਰਸਾਬ ਸਿੰਘ ਹੈ ਜੋ ਕਿ ਪ੍ਰਬਦਾਸੂ ਵਾਲ ਦਾ ਬੜਾ ক্লোਜ਼ ਅਸੋਸੀਏਟ ਵੀ ਹੈ ਤੇ ਨਜ਼ਦੀਕੀ ਰਿਸ਼ਤੇਦਾਰ ਵੀ ਹੈ ਉਹਦੇ ਘਰ ਨੂੰ ਘੇਰਾ ਪਾਇਆ ਪੁਲਿਸ ਨੇ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਵਾਰਨਿੰਗਸ ਦਿੱਤੀਆਂ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹਨਾਂ ਕੋਲ ਵੈਪਨਸ ਹੈਗੇ ਨੇ ਕਿ ਤੁਸੀਂ ਆਪਣੇ ਆਪ ਨੂੰ ਸਰੈਂਡਰ ਕਰ ਦਿਓ ਪਰ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੇ ਇਹਨਾਂ ਨੇ ਪੁਲਿਸ ਪਾਰਟੀ ਤੇ ਤਾਬੜ ਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ ਜਵਾਬੀ ਫਾਇਰਿੰਗ ਦੇ ਵਿੱਚ ਚਾਰ ਜਾਣੇ ਨੇ ਜੋ ਇਹਨਾਂ ਦੇ ক্লোਜ਼ ਅਸੋਸੀਏਟਸ ਨੇ ਗੁਰਗੇ ਨੇ ਜੋ ਇਹਨਾਂ ਦੇ ਉਹ ਇੰਜਰ ਹੋਏ ਅਤੇ ਦੋ ਬੰਦੇ ਜਿਹੜੇ ਨੇ ਉਹ ਮੌਕੇ ਤੋਂ ਫਰਾਰ ਹੋਏ ਜ਼ਿਆਦਾ ਵੀ ਹੋ ਸਕਦੇ ਨੇ ਇਹਦੀ ਵੈਰੀਫਿਕੇਸ਼ਨ ਚੱਲ ਰਹੀ ਆ ਇਹਨਾਂ ਚਾਰਾਂ ਦੇ ਜੀ ਇਹਨਾਂ ਚਾਰਾਂ ਦੇ ਨਾਮ ਹਨ ਰਣਦੀਪ ਸਿੰਘ ਗੁਰਜੰਟ ਸਿੰਘ ਜਗਸੀਰ ਸਿੰਘ ਅਤੇ ਮਲਕੀਤ ਸਿੰਘ ਮੌਕੇ ਤੋਂ ਤਿੰਨ ਨੇ ਜਿਹੜੇ ਵੈਪਨ ਰਿਕਵਰ ਕੀਤੇ ਗਏ ਨੇ ਤੇ ਹੋਰ ਵੈਪਨਸ ਦੀ ਭਾਲ ਜਾਰੀ ਹੈ ਤੁਸੀਂ ਦੇਖ ਸਕਦੇ ਹੋ ਛੋਨਾਖੜਾ ਜੀ ਵੈਪਨਸ ਦੀ ਭਾਲ ਜਾਰੀ ਹੈ ਹੋ ਸਕਦਾ ਸਾਨੂੰ ਉਮੀਦ ਹੈ ਕਿ ਹੋਰ ਵੈਪਨਸ ਵੀ ਰਿਕਵਰੀ ਹੋਵੇ ਤੇ ਇੱਕ ਪਿਸਤਲ 34 ਅਤੇ ਦੋ ਰਾਈਫਲ 12 ਬੋਰ ਐਂਡ 315 ਬੋਰ ਇਹਨਾਂ ਦੀ ਮੌਕੇ ਤੋਂ ਮੌਕੇ ਤੋਂ ਇਹਨਾਂ ਵੈਪਨਸ ਦੀ ਰਿਕਵਰੀ ਕੀਤੀ ਗਈ ਹੈ ਜਿਹੜੇ ਇੰਜਰਡ ਨੇ ਉਹਨਾਂ ਨੂੰ ਹਸਪਤਲ ਪਹੁੰਚਾਇਆ ਗਿਆ ਹੈ ਤੇ ਕਾਨੂੰਨ ਮੁਤਾਬਕ ਐਫ ਆਈ ਆਰ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ